ਜਿਹੜੀ ਆਉਣ ਵਾਲੀ ਤੀਹ ਮਈ ਹੈ, ਤੀਹ ਮਈ ਤੱਕ ਬਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਤੀਹ ਮਈ ਤੱਕ ਬਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਉਹਦੇ ਟੈਂਡਰ ਜਾਰੀ ਕਰ ਦਿੱਤੇ ਜਾਣਗੇ। ਤੇ ਪੰਦਰਾਂ ਜੂਨ ਤੱਕ, ਜਿਹੜਾ ਆਉਣ ਵਾਲਾ ਅਗਲਾ ਮਹੀਨਾ ਜੂਨ ਦਾ ਹੈ, ਪੰਦਰਾਂ ਜੂਨ ਤੱਕ ਜਿਹੜੇ ਅਠਾਰਾਂ ਹਜ਼ਾਰ ਨੌਂ ਸੌ ਕਿਲੋਮੀਟਰ ਜਿਹੜਾ ਕਿ ਅਸੀਂ ਬਜਟ ਦੇ ਵਿੱਚ ਐਲਾਨਿਆ ਸੀ, ਉਹਦੇ ਕੰਪਲੀਟ ਜਾਣੀ ਕਿ ਜਿਹੜੇ ਟੈਂਡਰ ਹੈ ਜਿਹੜੇ ਉਹ ਫਲੋਟ ਕਰ ਦਿੱਤੇ ਜਾਣਗੇ। ਇਹਦੇ 'ਚ ਇੱਕ ਚੀਜ਼ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਹੈ, ਜਿਹਦਾ ਜਨਮ ਹੀ ਐਂਟੀ ਕਰਪਸ਼ਨ ਮੂਵਮੈਂਟ ਦੇ ਵਿੱਚੋਂ ਹੋਇਆ, ਤਾਂ ਅਸੀਂ ਕਰਪਸ਼ਨ ਨੂੰ ਖਤਮ ਕਰਨ ਲਈ ਇਹ ਇਸ ਚੀਜ਼ ਦੇ ਉੱਤੇ ਇੱਕ ਅਸੀਂ ਬਹੁਤ ਵੱਡਾ ਜਾਣੀ ਕਿ ਜੋ ਫੈਸਲਾ ਲਿੱਤਾ, ਉਹ ਇਹ ਹੈ ਕਿ ਜਿਹੜਾ ਠੇਕੇਦਾਰ ਹੁਣ ਇਹ ਸੜਕਾਂ ਬਣਾਊਗਾ, ਜਿਹਨੂੰ ਵੀ ਇਹ ਟੈਂਡਰ ਮਿਲੂਗਾ, ਪਾਰਦਰਸ਼ਤਾ ਦੇ ਤਰੀਕੇ ਨਾਲ, ਬੜੇ ਹੀ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹਦਾ ਟੈਂਡਰ ਹੋਊਗਾ। ਜਿਸ ਠੇਕੇਦਾਰ ਨੇ ਵੀ ਇਹ ਟੈਂਡਰ ਜਿਹਨੂੰ ਵੀ ਅਲਾਟ ਹੋ ਗਿਆ, ਜਦੋਂ ਇਹ ਸੜਕਾਂ ਬਣਾਊਗਾ, ਉਹਦੇ 'ਚ ਇੱਕ ਚੀਜ਼ ਨਾਲ ਉਹਦੇ ਮਤਲਬ ਕਿ ਇੱਕ ਅ, ਜ਼ਰੂਰੀ ਜਾਣੀ ਕਿ ਕਲੌ ਪਈ ਹੋਈ ਹੈ ਕਿ ਇਹ ਸੜਕ ਨੂੰ ਫਿਰ ਪੰਜ ਸਾਲ ਲਈ ਉਹਨੂੰ ਮੇਨਟੇਨ ਕਰਨਾ ਪਊਗਾ। ਉਸੇ ਠੇਕੇਦਾਰ ਨੂੰ ਪੰਜ ਸਾਲ ਲਈ ਉਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਚੱਕਣੀ ਪਊ।